ਦੋਸਤੋ, ਬੀਤੇ ਦਿਨੀਂ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਵਾਇਰਲ ਹੋ ਰਹੀ ਸੀਗੀ, ਉਹ ਇਸੇ ਸਕੂਲ ਦੀ ਇਮਾਰਤ ਦੀ ਸੀ। ਇਹ ਅਚਾਨਕ ਢਾਣੀ ਜਿਹਨੂੰ ਕਹਿ ਦਿੰਦੇ ਹਾਂ ਅਸੀਂ, ਜਿਹੜਾ ਲਾਭ ਹੀਰੇ ਦਾ ਪਿੰਡ ਹੈ ਅਚਾਨਕ, ਉਸ ਪਿੰਡ ਦੀ ਢਾਣੀ ਹੈ, ਉਹਦਾ ਇੱਕ ਸਕੂਲ ਹੈ। ਹੁਣ ਇਹ ਸਕੂਲ ਖੰਡਰ ਬਣ ਗਿਆ। ਇਹਦੀ ਇਮਾਰਤ ਤੁਹਾਨੂੰ ਦਿਖਾਉਂਦੇ ਹਾਂ। ਕਿਸੇ ਟਾਈਮ ਇਸ ਸਕੂਲ ਵਿੱਚ ਬੱਚੇ ਵੀ ਸੀ, ਅਧਿਆਪਕ ਵੀ ਸੀ ਤੇ ਇੱਥੇ ਮੁਹਾਰਨੀ ਗਿਣਤੀ ਦਾ ਉਚਾਰਨ ਵੀ ਹੁੰਦਾ ਹੋਵੇਗਾ। ਨਾ ਹੁਣ ਮੁਹਾਰਨੀਆਂ ਰਹੀਆਂ, ਨਾ ਗਿਣਤੀਆਂ ਰਹੀਆਂ ਤੇ ਇਹ ਸਕੂਲ ਦੀ ਇਮਾਰਤ ਖੰਡਰ ਹੋ ਗਈ ਹੈ। ਕਾਰਨ ਬਹੁਤ ਸਪਸ਼ਟ ਨੇ। ਸਕੂਲ ਬੰਦ ਹੋਣ ਦੇ ਕਾਰਨ ਉਦੋਂ ਹੀ ਬਣਦੇ ਨੇ ਕਿ ਇਕੱਲੀ ਇਮਾਰਤ ਕੀ ਕਰੂਗੀ ਜਦੋਂ ਪੜ੍ਹਨ ਲਈ ਬੱਚੇ ਹੀ ਨਾ ਰਹਿਣ। ਹੌਲੀ ਹੌਲੀ ਇਸ ਢਾਣੀ ਦੇ, ਜਿਹਦੇ ਵਿੱਚ ਭਾਵੇਂ ਗਿਣਤੀ ਦੇ ਪਰਿਵਾਰ ਨੇ, ਪਰ ਉਹਨਾਂ ਦੇ ਬੱਚੇ ਇਸ ਸਕੂਲ ਨੂੰ ਤਿਆਗ ਕੇ ਪ੍ਰਾਈਵੇਟ ਸਕੂਲਾਂ ਦੇ ਵਿੱਚ ਪੜ੍ਹਨ ਲੱਗ ਗਏ। ਉਹਨਾਂ ਦਾ ਪ੍ਰਾਈਵੇਟ ਸਕੂਲ 'ਚ ਲੱਗਣ ਦਾ ਕਾਰਨ ਇਹ ਨਹੀਂ ਕਿ ਅਧਿਆਪਕ ਮਿਹਨਤੀ ਨਹੀਂ ਹੋਣੇ। ਹੋ ਸਕਦਾ ਅਧਿਆਪਕ ਬਹੁਤ ਮਿਹਨਤੀ ਹੋਣ, ਉਹਨਾਂ ਨੇ ਬਹੁਤ ਮਿਹਨਤ ਕੀਤੀ ਹੋਵੇ। ਕੁਝ ਪ੍ਰਾਈਵੇਟ ਵੱਲ ਆਪਣੇ ਲੋਕਾਂ ਦਾ ਰੁਝਾਨ ਹੈ ਵੀ ਹੈ, ਪਰ ਕਿਤੇ ਨਾ ਕਿਤੇ ਸਾਨੂੰ ਵੀ ਸੋਚਣਾ ਬਣਦਾ ਕਿ ਜੇ ਐਈਂ ਸਕੂਲਾਂ ਦੇ ਵਿੱਚੋਂ ਵਿਦਿਆਰਥੀ ਘਟਦੇ ਰਹੇ ਤਾਂ ਕੀ ਸਾਡੇ ਸਕੂਲ ਵੀ ਇਸੇ ਤਰੀਕੇ ਖੰਡਰ ਹੋ ਜਾਣਗੇ? ਕੀ ਸਾਡੇ ਸਕੂਲ ਵੀ ਇਸ ਤਰੀਕੇ ਤੁਹਾਨੂੰ ਟੁੱਟੀਆਂ ਬਾਰੀਆਂ ਵਾਲੇ ਦਿਖਣਗੇ ਤੇ ਉੱਥੇ ਬੱਚੇ ਨਹੀਂ ਸਗੋਂ ਦੀ ਕਾਂ ਪੈਂਦੇ ਦਿਖਣਗੇ? ਤਾਂ ਇਹ ਸੋਚਣ ਦਾ ਵਿਸ਼ਾ ਦੋਸਤੋ। ਤੁਹਾਨੂੰ ਮੈਂ ਇਮਾਰਤ ਦਿਖਾ ਰਿਹਾ ਕਿ ਕਿਸ ਤਰੀਕੇ, ਦੇਖੋ, ਊੜਾ ਆੜਾ ਜਾਂ ਜਿਹਨੂੰ ਆਪਾਂ 35 ਕਹਿੰਦੇ ਹਾਂ, ਉਹ ਹਾਲੇ ਵੀ ਤੁਸੀਂ ਕੰਧਾਂ 'ਤੇ ਪੜ੍ਹ ਸਕਦੇ ਹੋ। ਮੇਰੀ ਲਾਇਬ੍ਰੇਰੀ। ਇਸ ਤਰੀਕੇ ਉਸ ਜਿਹੜੀ ਵੀਡੀਓ ਜਿਹਦੀ ਮੈਂ ਗੱਲ ਕਰ ਰਿਹਾ, ਜੋ ਵਾਇਰਲ ਹੋਈ ਸੀਗੀ, ਉਹਨਾਂ ਨੇ ਕੰਧਾਂ 'ਤੇ ਲਿਖਿਆ ਦਿਖਾਇਆ ਸੀ ਤੇ ਇੱਕ ਸਪਸ਼ਟ ਸੰਦੇਸ਼ ਦਿੱਤਾ ਸੀਗਾ ਕਿ ਸਾਨੂੰ ਕੰਧ 'ਤੇ ਲਿਖਿਆ ਜੋ ਸਪਸ਼ਟ ਹੈ ਉਹ ਪੜ੍ਹ ਲੈਣਾ ਚਾਹੀਦਾ ਹੈ। ਤੇ ਕੰਧ 'ਤੇ ਬਹੁਤ ਸਪਸ਼ਟ ਲਿਖਿਆ ਪਿਆ ਹੈ ਕਿ ਸਾਨੂੰ ਬੱਚਿਆਂ ਨੂੰ ਮੁੜ ਸਰਕਾਰੀ ਸਕੂਲਾਂ ਵੱਲ ਲਿਆਉਣਾ ਪਵੇਗਾ, ਪਹਿਲੀ ਗੱਲ। ਦੂਸਰੀ ਗੱਲ ਇਹ ਹੈ ਕਿ ਇਹ ਆਪਾਂ ਮੰਨਦੇ ਹਾਂ ਕਿ ਪ੍ਰਾਈਵੇਟ ਸਕੂਲ ਵੀ ਐਗਜ਼ਿਸਟ ਕਰਦੇ ਰਹਿਣਗੇ ਤੇ ਜਿਹੜੇ ਲੋਕ ਅਫੋਰਡ ਕਰ ਸਕਦੇ ਆ ਉਹ ਵੱਡੇ ਪ੍ਰਾਈਵੇਟ ਸਕੂਲਾਂ 'ਚ ਪੜ੍ਹਦੇ ਰਹਿਣਗੇ। ਪਰ ਉਹਦੇ ਨਾਲ ਨਾਲ ਮਸਲਾ ਇਹ ਹੈ ਕਿ ਜਿਹੜੇ ਲੋਕ ਅਫੋਰਡ ਨਹੀਂ ਵੀ ਕਰਦੇ, ਉਹ ਵੀ ਪ੍ਰਾਈਵੇਟ ਵੱਲ ਮਤਲਬ ਆਪੇ ਤੋਂ ਬਾਹਰ ਹੋ ਕੇ ਖਰਚਾ ਕਰਕੇ ਉੱਥੇ ਲਾਉਂਦੇ ਨੇ ਜਾਂ ਪ੍ਰਾਈਵੇਟ ਦੁਕਾਨਦਾਰੀਆਂ 'ਚ ਫਸਦੇ ਨੇ। ਉਹਨਾਂ ਬੱਚਿਆਂ ਨੂੰ ਆਪਾਂ ਘੱਟੋ ਘੱਟ ਇਹਨਾਂ ਸਕੂਲਾਂ ਵੱਲ ਲਿਆ ਸਕਦੇ ਹਾਂ। ਤੇ ਸਕੂਲਾਂ ਵਿੱਚ ਬੱਚੇ ਲਿਆਉਣਾ ਇਕੱਲਾ ਇਮਾਰਤਾਂ ਦਾ ਕੰਮ ਨਹੀਂ, ਅਸਲ ਕੰਮ ਅਧਿਆਪਨ ਦਾ ਹੁੰਦਾ ਹੈ। ਜੇ ਤੁਹਾਡੇ ਸਕੂਲ ਦੇ ਵਿੱਚ ਪੜ੍ਹਾਈ ਬਹੁਤ ਕਮਾਲ ਦੀ ਹੈ ਤਾਂ ਬੱਚੇ ਆਪਣੇ ਆਪ ਤੁਹਾਡੇ ਸਕੂਲ ਵਿੱਚ ਆਉਣੇ ਸ਼ੁਰੂ ਹੋ ਜਾਣਗੇ। ਹਾਲਾਂਕਿ ਅਧਿਆਪਕ ਦੇ ਹੱਥ ਬਹੁਤ ਕੁਝ ਘੱਟ ਹੁੰਦਾ ਹੈ, ਸਰਕਾਰੀ ਨੀਤੀਆਂ ਨੇ ਵੀ ਕੰਮ ਕਰਨਾ ਹੁੰਦਾ ਹੈ, ਪਰ ਅਧਿਆਪਕ ਆਪਣੇ ਪਾਸੋਂ ਜੋ ਕਰ ਸਕਦਾ ਉਹ ਇਹ ਹੈ ਕਿ ਅਸੀਂ ਜੀਅ ਲਾ ਕੇ ਪੜ੍ਹਾਈਏ, ਮਿਹਨਤ ਨਾਲ ਪੜ੍ਹਾਈਏ। ਤੇ ਜੇ ਵੈਸੇ ਮੈਂ ਇਸ ਗੱਲ ਦੀ ਤਾਕੀਦ ਕਰਦਾ ਕਿ ਪੰਜਾਬ ਦੇ ਸਾਰੇ ਅਧਿਆਪਕ ਜਿਹਦੇ ਵਿੱਚ ਆਪਾਂ ਸਾਰੇ ਦਾ ਮਤਲਬ ਇਹ ਹੁੰਦਾ ਕਿ ਆਪਾਂ 99%, 95% ਲੈ ਲਈਏ। ਉਹ ਮਿਹਨਤੀ ਨੇ, ਮਿਹਨਤ ਕਰ ਰਹੇ ਨੇ, ਉਹਨਾਂ ਵੱਲੋਂ ਕੋਈ ਕਮੀ ਨਹੀਂ। ਪਰ ਫਿਰ ਵੀ ਇਹ ਚਿੰਤਾ ਦਾ ਵਿਸ਼ਾ ਹੈ ਅਤੇ ਚਿੰਤਨ ਦਾ ਵੀ ਵਿਸ਼ਾ ਹੈ ਕਿ ਵਿਦਿਆਰਥੀ ਸਾਡੇ ਸਕੂਲਾਂ ਤੋਂ ਦੂਰ ਕਿਉਂ ਹੋ ਰਹੇ ਨੇ। ਹੁਣ ਇਹ ਇਮਾਰਤ ਚਰਚਾ 'ਚ ਤਾਂ ਆਈ ਕਿ ਤਾਜ਼ੀਆਂ ਵੋਟਾਂ ਦੇ ਵਿੱਚ ਇਹ ਕਮਰਾ ਜੋ ਪੋਲਿੰਗ ਬੂਥ ਬਣਿਆ ਸੀਗਾ, ਇਹ ਕਮਰਾ ਸਹੀ ਸਲਾਮਤ ਹੈ। ਸ਼ਾਇਦ ਇਹ ਸਕੂਲ ਦੀ ਇਮਾਰਤ ਨਹੀਂ ਹੈ, ਇਹ ਜਿਹੜੇ ਖੇਡਣ ਵਾਲੇ ਬੱਚੇ ਇੱਥੇ ਆਉਂਦੇ ਨੇ ਉਹਨਾਂ ਲਈ ਹੈ। ਪਰ ਸਾਨੂੰ ਕੰਧ 'ਤੇ ਲਿਖਿਆ ਪੜ੍ਹਨਾ ਵੀ ਚਾਹੀਦਾ ਅਤੇ ਸਾਨੂੰ ਕੁਛ ਵਿਚਾਰਨਾ ਵੀ ਚਾਹੀਦਾ ਤਾਂ ਜੋ ਹੋਰ ਸਕੂਲ ਖੰਡਰ ਨਾ ਬਣਨ।